ਪਟਿਆਲਾ ਪੁਲਿਸ ਨੂੰ ਲਗਾਤਾਰ ਹੀ ਸਫਲਤਾ ਮਿਲਦੀ ਨਜ਼ਰ ਆ ਰਹੀ ਹੈ। ਅੱਜ ਇੱਕ ਨੌਜਵਾਨ ਫੜਿਆ ਜੋ ਪੇਸ਼ੇ ਤੋਂ ਇੱਕ ਰੈਸਲਰ ਸੀ ਤੇ ਪਟਿਆਲਾ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ 6 ਲੈਪਟਾਪਾਂ ਨਾਲ। ਸਾਡੇ ਨਾਲ ਡੀਐਸਪੀ ਪਟਿਆਲਾ ਸਿਟੀ 1 ਸਿੰਗਲਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂ। ਸਰ, ਲੈਪਟਾਪ ਬਰਾਮਦ ਕੀਤੇ ਨੇ, ਕਿੰਨੇ ਲੈਪਟਾਪ ਉਹਨਾਂ ਨੇ, ਕੀ ਕੰਮ ਕਰਦਾ ਸੀ ਇਹ?
ਮਾਨਯੋਗ SSP ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ IPS, SP city Sarfaraz Alam IPS ਜੀ ਦੀ ਰਹਿਨੁਮਾਈ ਹੇਠ ਸਾਡੀ ਥਾਣਾ civil line police SHO Shivdeep Brar inspector ਔਰ ASI incharge ਅਫਸਰ ਕਲੋਨੀ ASI Inderjit ਨੇ ਬੜੀ ਮੁਸਤੈਦੀ ਨਾਲ ਜੋ ਰਜਿੰਦਰਾ ਹਸਪਤਾਲ ਮੈਡੀਕਲ ਕਾਲਜ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਸੀ, ਜਿਸ ਸੰਬੰਧੀ ਕੁਲਬੀਰ ਸਿੰਘ ਵਾਰਡਨ ਦੇ ਬਿਆਨ ਤੇ ਮੁਕੱਦਮਾ ਨੰਬਰ 52 ਮਿਤੀ 9/4/24 ਨੂੰ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਦੇ ਤਹਿਤ ਦੋਸ਼ੀ ਚਰਨ ਕਮਲ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਸ ਦੇ ਕਬਜ਼ਾ ਵਿੱਚੋਂ 6 ਲੈਪਟਾਪ ਜੋ ਹੈ ਬਰਾਮਦ ਕੀਤੇ ਨੇ। ਜੋ ਬੱਚੇ ਮੈਡੀਕਲ ਸਟੱਡੀ ਕਰਨ ਲਈ ਇੱਥੇ ਆਉਂਦੇ ਸੀ ਹੋਸਟਲ ਦੇ ਵਿੱਚ, ਉਹਨਾਂ ਦੇ ਅਕਸਰ ਇਹ ਜਦੋਂ ਉਹ ਬਾਹਰ ਅੰਦਰ ਹੁੰਦੇ ਸੀ ਉਦੋਂ ਇਹ ਲੈਪਟਾਪ ਚੋਰੀ ਕਰ ਰਿਹਾ ਸੀ। ਇਹਦੇ ਕੋਲ 6 ਲੈਪਟਾਪ ਬਰਾਮਦ ਕਰਾਏ ਗਏ ਨੇ ਹੁਣ ਤੱਕ ਤੇ ਬਾਕੀ ਤਫਤੀਸ਼ ਜਾਰੀ ਹੈ।
ਸਰ, ਇਹ ਜੋ ਨੌਜਵਾਨ ਹੈ ਜੌਬ ਕਰਦਾ ਸੀ ਉੱਥੇ, ਕਿਸ ਤਰ੍ਹਾਂ ਸੀ ਇਹ?
ਨਹੀਂ, ਇਹ ਉੱਥੇ ਵੈਸੇ ਹੀ ਮਤਲਬ ਚੱਕਰ ਚੁੱਕਰ ਮਾਰਦਾ ਸੀਗਾ, ਉੱਥੇ ਟ੍ਰੈਸਪਾਸਿੰਗ ਕਰਦਾ ਸੀ ਜਦੋਂ ਮਤਲਬ ਬੱਚੇ ਨਹੀਂ ਹੁੰਦੇ ਸੀ, ਕਲਾਸਾਂ ਲੱਗਦੀਆਂ ਬੱਚਿਆਂ ਦੀਆਂ, ਔਰ ਇਹਨੇ ਉੱਥੋਂ ਚੋਰੀ ਕੀਤੇ 6 ਲੈਪਟਾਪ ਤੇ ਉਹਦੀ ਤਫਤੀਸ਼ ਜਾਰੀ ਹੈ। ਹੁਣ ਅੱਗੇ ਕਰ ਰਹੇ ਹਾਂ ਇਨਵੈਸਟੀਗੇਸ਼ਨ ਸਾਰਾ ਅਸੀਂ, ਰਿਮਾਂਡ ਤੇ ਸਾਡੇ।
ਸਰ, ਹੋਰ ਵੀ ਕੋਈ ਮਾਮਲਾ ਦਰਜ ਹੈ ਇਸ ਦੇ ਉੱਪਰ ਪਹਿਲੇ?
ਇਹਦੇ ਖਿਲਾਫ ਪਹਿਲਾਂ NDPS ਦਾ ਮੁਕੱਦਮਾ ਦਰਜ ਸੀ ਸਦਰ ਪਟਿਆਲਾ ਵਿਖੇ ਤੇ ਬਾਕੀ ਚੱਲ ਰਹੀ ਹੈ ਤਫਤੀਸ਼, ਦੇਖਦੇ ਹਾਂ ਹੁਣ ਬਾਕੀ ਹੋਰ ਵੀ ਇਹਦਾ ਕਰ ਰਹੇ ਹਾਂ ਸਾਰੇ ਵੇਅਰਅਬਾਊਟਸ ਬਾਕੀ ਪਤਾ ਕਰਦੇ ਹਾਂ, ਇਹਦੇ ਨਾਲ ਹੋਰ ਕੌਣ ਕੌਣ ਸਾਥੀ ਨੇ ਇਹਦੇ, ਉਹ ਵੀ ਕਰ ਰਹੇ ਹਾਂ ਪਤਾ।
ਪੇਸ਼ੇ ਤੋਂ ਇਹ ਕੀ ਕੰਮ ਕਰਦਾ ਸੀ ਪਹਿਲੇ? ਕੀ ਕਹਿੰਦੇ ਕਿ ਰੈਸਲਰ ਵਗੈਰਾ?
ਫਿਲਹਾਲ ਤਾਂ ਵਿਹਲਾ ਜੀ ਇਹ, ਪਹਿਲਾਂ ਪਹਿਲਾਂ ਰੈਸਲਰ ਰਿਹਾ ਜੀ ਇਹ, ਹੁਣ ਵਿਹਲਾ ਸੀ ਅੱਜ ਕੱਲ੍ਹ ਇਹ।
ਕਿਸ ਚੀਜ਼ ਦਾ ਰੈਸਲਿੰਗ ਕਿਸ ਚੀਜ਼ ਦੀ ਕਰਦਾ?
ਵੇਟ ਲਿਫਟਿੰਗ ਦੇ ਰੈਸਲਰ ਸੀ।
Weight lifting ਦੀ ਰੈਸਲਿੰਗ। ਸਰ, ਲਗਾਤਾਰ ਹੀ ਪੁਲਿਸ ਜਿਹੜੀ ਹੈਗੀ ਆ ਉਹ ਨੱਥ ਪਾ ਰਹੀ ਹੈ, ਚਾਹੇ ਨਸ਼ਿਆਂ ਨੂੰ ਹੋਵੇ ਚਾਹੇ ਚੋਰੀ ਨੂੰ ਹੋਵੇ, ਤੇ ਪਰ ਹਜੇ ਵੀ ਕੋਈ ਇਸ ਤਰ੍ਹਾਂ ਦੇ ਕੋਈ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਕੋਈ ਰਿਸਪੌਂਸ ਨਹੀਂ ਆ ਰਿਹਾ ਜੀ?
ਦੇਖੋ, ਸਾਡੇ SSP ਸਾਹਿਬ ਹਰ ਇੱਕ ਮੈਟਰ ਨੂੰ, ਜੋ ਵੀ ਕੋਈ ਕ੍ਰਾਈਮ ਹੁੰਦਾ ਸਾਡੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ, ਆਪ ਖੁਦ ਮੋਨੀਟਰ ਕਰਦੇ ਨੇ। SP city ਸਾਹਿਬ ਸਾਡੇ ਆਪ ਖੁਦ ਚੈੱਕ ਕਰਦੇ ਨੇ, ਆਉਂਦੇ ਨੇ ਥਾਣਾ ਚੈੱਕ ਕਰਦੇ ਨੇ, ਕੋਈ ਵੀ ਇੱਦਾਂ ਇੰਸੀਡੈਂਟ ਹੁੰਦਾ ਆਪ ਖੁਦ ਵਿਜ਼ਿਟ ਕਰਦੇ ਨੇ, ਆਪ ਖੁਦ ਦੋਸ਼ੀ ਦੀ ਪੁੱਛਗਿੱਛ ਕਰਦੇ ਨੇ। ਬਹੁਤ ਮੁਸਤੈਦੀ ਨਾਲ ਅਸੀਂ ਸਾਡੀ ਸਾਰੀ ਪਟਿਆਲਾ ਪੁਲਿਸ ਜਿਹੜੀ ਹੈ ਸਰਗਰਮ ਹੈ ਔਰ ਅਸੀਂ ਕੋਈ ਵੀ ਜਿਹੜਾ ਕ੍ਰਾਈਮ ਹੈ ਉਹ ਲੁਕਿਆ ਨਹੀਂ ਰਹਿਣ ਦੇਵਾਂਗੇ।
ਸਰ, ਆਮ ਜਨਤਾ ਨੂੰ, ਪਟਿਆਲੇ ਜਨਤਾ ਨੂੰ ਕੀ ਸੰਦੇਸ਼ ਦਿਓ?
ਪਟਿਆਲਾ ਵਾਸਤੇ ਹੀ ਹੈ ਸੰਦੇਸ਼ ਕਿ ਜੇ ਕੋਈ ਵੀ ਉਹਨਾਂ ਨੂੰ ਕ੍ਰਿਮੀਨਲ ਬਾਰੇ ਕੋਈ ਇਤਲਾਹ ਮਿਲਦੀ ਹੈ, ਕੋਈ ਵੀ ਗੱਲਬਾਤ ਕਿਸੇ ਬਾਰੇ ਪਤਾ ਲੱਗਦੀ ਹੈ, ਕੋਈ ਮਾੜੇ ਅਨਸਰ ਬਾਰੇ ਪਤਾ ਲੱਗਦਾ ਤਾਂ ਇਤਲਾਹ ਦੇਣ ਸਾਨੂੰ, ਸਾਨੂੰ ਸਹਿਯੋਗ ਦੇਣ। Thank you.
DSP Patiala ਸੀ ਜਿਨ੍ਹਾਂ ਨੇ ਨੌਜਵਾਨ ਨੂੰ ਦੱਸਿਆ ਕਿ 6 ਲੈਪਟਾਪ ਇਹਦੇ ਕੋਲੋਂ ਬਰਾਮਦ ਕੀਤੇ ਤੇ ਪੇਸ਼ੇ ਤੋਂ ਇਹ ਪਹਿਲੇ ਰੈਸਲਿੰਗ ਕਰਦਾ ਸੀ ਤੇ ਹੁਣ ਇਹਦੇ ਉੱਪਰ NDPS ਦਾ ਵੀ ਪਹਿਲੇ ਦਰਜ ਸੀ ਕੇਸ ਤੇ ਹੁਣ ਜਿਹੜੇ ਚੋਰੀ ਦਾ ਕੇਸ ਦਰਜ ਕੀਤਾ ਹੈ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।